ਦੋਸਤੋ, ਕੀ ਹਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਵੱਡਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਦੋਸਤੋ, ਕੁਛ ਜਿਹੜੇ ਆਪਣੀ ਕੌਮ ਦੇ ਸ਼ਹੀਦ ਯੋਧੇ, ਜਿਨ੍ਹਾਂ ਨੇ ਆਪਦੀ ਜਾਨ ਦੀ ਪਰਵਾਹ ਦੇ ਕੇ ਸਿੱਖ ਕੌਮ ਦਾ ਸਿਰ ਉੱਚਾ ਕੀਤਾ ਤੇ ਸਿੱਖਾਂ ਦੀ ਡਿੱਗਦੀ ਹੋਈ ਪੱਗ ਨੂੰ ਮੁੜ ਸਿਰ 'ਤੇ ਸਜਾਇਆ। ਅੱਜ ਦੋਸਤੋ 31 ਅਗਸਤ 2024, ਇਸੇ 31 ਅਗਸਤ ਨੂੰ ਦੋਸਤੋ ਬੇਅੰਤੇ ਬੁੱਚੜ ਨੂੰ ਨਰਕਾਂ ਦੇ ਵਿੱਚ ਭੇਜਣ ਵਾਲਾ ਸ਼ਹੀਦ ਭਾਈ ਸਰਦਾਰ ਦਿਲਾਵਰ ਸਿੰਘ ਜੀ, ਜੋ ਕਿ ਆਪਣੇ ਸਰੀਰ ਦਾ ਮਨੁੱਖੀ ਬੰਬ ਬਣਾ ਕੇ ਤੇ ਨਾਲ ਹੀ ਲੈ ਉੱਡਿਆ। ਭਰਾਵੋ, ਵੀਡੀਓ ਆਪਾਂ ਦੇਖੀ ਜਾਂਦੇ ਹਾਂ, ਊਂ ਤਾਂ ਵਾਧੂ ਘਾਟੂ ਪਾਈ ਜਾਂਦੇ ਰਹਿੰਦੇ ਹੈਗੇ। ਅੱਜ ਆਪਦਾ ਮਨ ਕੀਤਾ ਵੀ ਕਿਉਂ ਨਾ ਯਾਰ ਜਿਹੜੇ ਸਾਡੇ ਕੌਮ ਦੇ ਮਹਾਨ ਸ਼ਹੀਦ ਯੋਧੇ ਆ, ਉਹਨਾਂ ਦੇ ਨਾਂ 'ਤੇ ਇੱਕ ਵੀਡੀਓ ਬਣਾ ਕੇ ਪਾਈ ਜਾਵੇ। ਦੋਸਤੋ, ਉਹਨਾਂ ਨੂੰ ਵੀ ਆਪਦੀ ਜਿੰਦ ਪਿਆਰੀ ਸੀਗੀ ਤੇ ਨੌਕਰੀ 'ਤੇ ਲੱਗੇ ਹੋਏ ਸੀਗੇ, ਤੇ ਅੱਜ ਨੂੰ ਤਾਂ ਭਰਾਵੋ ਉਹ ਕੁਛ ਦੀ ਕੁਛ ਅਫਸਰ ਵੱਡੇ ਤੋਂ ਵੱਡੇ ਬਣ ਕੇ ਰਿਟਾਇਰਮੈਂਟ ਵੀ ਹੋ ਜਾਂਦੇ ਜਾਂ ਨੌਕਰੀ ਕਰਦੇ ਹੁੰਦੇ, ਪਰ ਉਹਨਾਂ ਨੇ ਆਪਣੇ ਜੋ ਸਿੱਖਾਂ ਦੇ ਝੂਠੇ ਐਨਕਾਊਂਟਰ ਹੁੰਦੇ ਸੀ ਤੇ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਜਾਂਦਾ ਸੀਗਾ, ਉਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਜੋ ਤਾਂ ਹੀ ਉਹਨਾਂ ਨੇ ਜਮਾਂ ਅੱਕ ਕੇ ਭਰਾਵੋ ਵੀ ਕਿਹਦਾ ਜੀਅ ਕਰਦਾ ਆਪਦੀ ਜਾਨ ਦੇਣ ਨੂੰ, ਉਹਨਾਂ ਦੀ ਅੱਜ ਐਡੀ ਵੱਡੀ ਸ਼ਹਾਦਤ ਤੇ ਕੁਰਬਾਨੀ ਨੂੰ ਦੋਸਤੋ ਸਿਰ ਝੁਕਦਾ, ਸਲਾਮ ਕਰਦੇ ਦਿਲੋਂ, ਜਿਨ੍ਹਾਂ ਨੇ ਮੰਨ ਲਾ ਵੀ ਆਪਦੀ ਮੌਤ ਸ਼ਹੀਦੀ ਪਾ ਕੇ ਨਾਲ ਲੈ ਗਏ ਉਹਨੂੰ, ਸਿੱਧਾ ਨਰਕਾਂ 'ਚ ਭੇਜਿਆ ਹੋਇਆ। ਤਾਂ ਕਰਕੇ ਭਰਾਵੋ, ਆਪਣੀ ਨੌਜਵਾਨ ਪੀੜ੍ਹੀ, ਨੌਜਵਾਨ ਬੱਚਿਆਂ ਨੂੰ ਬਾਰੇ ਜ਼ਰੂਰ ਦੱਸਿਓ, ਪਾਇਓ ਚਾਨਣਾ ਕਿ ਆਪਣੇ ਉਹ ਸ਼ਹੀਦ ਯੋਧੇ ਆ ਜਿਨ੍ਹਾਂ ਨੇ ਆਪਣੀ ਡਿੱਗੀ ਹੋਈ ਪੱਗ ਨੂੰ ਮੁੜ ਸਿਰ 'ਤੇ ਰੱਖਿਆ ਗਾ ਤੇ ਸਿੱਖ ਕੌਮ ਦਾ ਨਾਂ ਉੱਚਾ ਕੀਤਾ। ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆਏ ਹਾਂ ਦੋਸਤੋ, ਆਪਣੀ ਕੋਈ ਬਾਹਲੀ ਵੱਡੀ ਉਮਰ ਵੀ ਹੈ ਨਹੀਂ ਗੀ, ਕਿ 20-20 ਸਾਲ ਮੰਨ ਲਾ ਵੀ ਪਿੰਡਾਂ ਦੇ ਵਿੱਚੋਂ ਕਹਿੰਦੇ ਬਰਾਤਾਂ ਨਹੀਂ ਉੱਠੀਆਂ ਸੀਗੀਆਂ ਤੇ ਨੌਜਵਾਨ ਮੰਨ ਲਾ ਵੀ ਪਿੰਡ ਦੇ ਵਿੱਚ ਛੱਡੇ ਨਹੀਂ ਸੀਗੇ। ਜੋ ਵੀ ਨੌਜਵਾਨ ਦੇਖਣਾ, ਉਹਨੂੰ ਚੱਕ ਕੇ ਝੂਠਾ ਐਨਕਾਊਂਟਰ ਬਣਾ ਕੇ ਆਪਦੀਆਂ ਫੀਤੀਆਂ ਦੇ ਮਾਰਿਆਂ ਨੇ ਮੰਨ ਲਾ ਵੀ ਨੌਜਵਾਨੀ ਕੋਹ ਕੋਹ ਕੇ ਮਾਰੀ ਸੀ। ਤੇ ਉਸ ਟਾਈਮ ਦੇ ਵਿੱਚ ਦੋਸਤੋ, ਜੇ ਕੋਈ ਕਿਸੇ ਦਾ ਭਰਾ, ਪਤੀ, ਪਿਓ ਪੁਲਿਸ ਲੈ ਜਾਂਦੀ ਚੱਕ ਕੇ ਤੇ ਮਗਰ ਉਹਦੀ ਕੋਈ ਜਵਾਨ ਧੀ ਜਾਂ ਨੂੰਹ ਜਾ ਵੜਦੀ, ਤਾਂ ਉਹਦੇ ਨਾਲ ਉਹ ਹਾਲ ਹੁੰਦਾ ਸੀ ਜੋ ਕਿ ਉਹ ਵੀ ਜਾਂ ਤਾਂ ਅਸਲਾ ਹਥਿਆਰ ਚੱਕ ਲੈਂਦੇ ਸੀ, ਨਹੀਂ ਮੌਤ ਨੂੰ ਗਲ ਲਾ ਲੈਂਦੇ ਸੀ। ਇੱਥੋਂ ਤੀਕ ਪੰਜਾਬ ਨੇ ਦੁੱਖ ਭਰਾਵੋ ਸੰਤਾਪ ਹੰਢਾਇਆ। ਆਪਾਂ ਸਾਰੀ ਪੁਲਿਸ ਵੀ ਨਹੀਂ ਉਹ ਹੁੰਦੇ, ਪੁਲਿਸ ਮੁਲਾਜ਼ਮ ਵੀ ਬਥੇਰੇ ਵਿਚਾਰੇ ਨਿਰਦੋਸ਼ ਉਸ ਭੇਟ ਚੜ੍ਹੇ ਹੋਏ ਆ ਸਮੇਂ ਦੀ। ਅਤੇ ਜਿਹੜੇ ਸਿੱਖ ਨੌਜਵਾਨ ਵੀ ਸ਼ਹੀਦ ਹੋਏ ਆ, ਉਹਨਾਂ ਦਾ ਤਾਂ ਆਪਾਂ ਕੁਛ ਕਿਸੇ ਸ਼ਬਦਾਂ ਨਾਲ ਹੀ ਨਹੀਂ ਅਸੀਂ ਕਰ ਸਕਦੇ ਕੁਛ ਵੀ। ਜਿਹੜੇ ਆਪਣੇ ਸਿੱਖ ਕੌਮ ਦੇ ਲਈ ਆਪਣੀਆਂ ਕੁਰਬਾਨੀਆਂ ਦੇ ਗਏ ਅਤੇ ਆਪਣੇ ਸੁੱਖ ਆਰਾਮ ਨੂੰ ਠੋਕਰਾਂ ਮਾਰ ਕੇ ਅਤੇ ਜਿਹੜੇ ਉਹਨਾਂ ਨੇ ਇਹ ਰਾਹ ਚੁਣੇ ਸੀਗੇ। ਅਤੇ ਨਹੀਂ ਤਾਂ ਦੋਸਤੋ, ਆਪਣੇ ਮੇਰੇ ਵਰਗਾ ਕੋਈ ਵੀ ਭਾਵੇਂ ਦੀ ਆਮ ਚਪੜਾਸੀ ਲੱਗ ਜੇ ਤਾਂ ਵੀ ਅਗਲਾ ਕਹਿੰਦਾ, ਨਾ ਜੀ, ਮੇਰੀ ਤਾਂ ਨੌਕਰੀ ਦਾ ਸਵਾਲ ਹੈ। ਅਤੇ ਉਹਨਾਂ ਨੇ ਨੌਕਰੀ ਤਾਂ ਗੱਲ ਛੱਡੋ, ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਸ਼ਹੀਦ ਹੋ ਗਏ। ਦੋਸਤੋ, ਕੋਈ ਵੀ ਆਪਾਂ ਊਂ ਹੋਰਾਂ ਦੀ ਟੈਂਪੂ ਟੱਲਿਆਂ ਦੀਆਂ ਤਾਂ ਵੀਡੀਓ ਬਹੁਤ ਅੱਗੇ ਸ਼ੇਅਰ ਕਰਦੇ ਨੇ ਅਤੇ ਲਾਈਕ ਕਮੈਂਟ ਵੀ ਕਰਦੇ ਆ। ਅਤੇ ਭਰਾਵੋ, ਜੇ ਵੀਡੀਓ ਤੁਹਾਨੂੰ ਵਧੀਆ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਛੇਕੜੋ ਸ਼ਹੀਦਾਂ ਸਿੰਘਾਂ ਦੇ ਨਾਂ 'ਤੇ ਮਤਲਬ ਸ਼ੇਅਰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੱਸਿਓ। ਤੁਹਾਡਾ ਆਪਣਾ ਬਾਈ ਸਿੱਧੂ ਬਾਈ ਬਠਿੰਡੇ ਤੋਂ। ਜਿਉਂਦੇ ਵਸਦੇ ਰਹੋ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਪਹਿਲਾਂ ਵੀ ਕਈ ਵਾਰੀ ਗੱਲਾਂ ਕਰਦੇ ਹਾਂ ਦੋਸਤੋ, ਜੋ ਆਪਣੇ ਦਿਲ 'ਚ ਹੁੰਦਾ ਉਹੀ ਜ਼ੁਬਾਨ 'ਤੇ ਹੁੰਦਾ ਹੈਗਾ। ਜੀ ਕੀਤਾ ਵੀ ਕਿਉਂ ਨਾ ਅੱਜ ਆਪਣੇ ਸ਼ਹੀਦ ਸਿੰਘਾਂ ਦੀ ਯਾਦ 'ਚ ਵੀਡੀਓ ਬਣਾ ਕੇ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰੇ ਫੇਰ ਦੋਸਤੋ, ਸਾਰੇ ਉਸ ਸਮੇਂ ਦੇ ਸ਼ਹੀਦ ਸਿੰਘਾਂ ਨੂੰ ਸਜਦਾ ਕਰਦੇ ਹਾਂ, ਸਲਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।